ਹੈਲੋ, ਸਤਿ ਸ੍ਰੀ ਅਕਾਲ ਜੀ। ਮੈਂ ਸਰਬਜੀਤ ਕੌਰ ਢਿੱਲੋਂ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਜੀ। ਅਸੀਂ ਵੀ ਠੀਕ ਠਾਕ ਆ। ਤੇ ਆਪਾਂ ਅੱਜ ਕਰੀਏ ਧੰਨਤੇਰਸ ਤੇ ਸ਼ਾਪਿੰਗ, ਤੇ ਤੁਸੀਂ ਦੇਖੋ। ਸਭ ਤੋਂ ਪਹਿਲਾਂ ਰੂਮ ਫਰੈਸ਼ਨਰ ਲਿਆਂਦਾ ਆਕਾਸ਼ ਨੇ। ਤੇ ਆਪਾਂ ਜਿਹੜਾ ਦਿਖਾਈ ਜਾਵਾਂਗੇ ਸਮਾਨ ਇੱਧਰ ਰੱਖੀ ਜਾਵਾਂਗੇ। ਇੱਕ ਲਿਆਂਦਾ ਅਸੀਂ ਆਹ ਸੈੱਟ ਆਏ ਗਏ ਵਾਸਤੇ, ਬਹੁਤ ਹੀ ਵਧੀਆ ਲੱਗੇ। ਬਲੈਕ ਕਲਰ ਦੀ ਪਹਿਲੀ ਵਾਰ ਸ਼ਾਪਿੰਗ ਕੀਤੀ ਹੈ। ਕੱਪੀਆਂ ਵੀ ਬਲੈਕ ਲੈਤੀਆਂ ਨੇ। ਤੇ ਵੈਸੇ ਤਾਂ ਸਾਡੇ ਕੋਲ ਹੈਗਾ ਤੇ ਅਸੀਂ ਹੋਰ ਲਿਆਂਦਾ ਐਕਸਟਰਾ ਇੱਕ। ਤੇ ਇਹ ਕੱਪੀਆਂ ਵੀ ਆਪਾਂ ਬਲੈਕ ਲਿਆਂਦੀਆਂ ਨੇ ਇਸ ਵਾਰ। ਬਹੁਤ ਸੋਹਣੀਆਂ ਕੱਪੀਆਂ ਦਾ ਸੈੱਟ। ਐਤਕੀ ਸਾਰੀਆਂ ਚੀਜ਼ਾਂ ਬਲੈਕ ਲੈ ਕੇ ਆਏ ਆ। ਤੇ ਆਹ ਕੱਪੀਆਂ ਦੇ ਸੈੱਟ ਲਿਆਂਦੇ ਇਹਦੇ ਨਾਲ ਨਾ, ਆਹ ਕੱਪੀਆਂ ਦੇ ਨਾਲ ਇੱਕ ਪਲੇਟ। ਇਹ ਬਹੁਤ ਸੋਹਣੀਆਂ ਕੱਪੀਆਂ ਨੇ। ਆਕਾਸ਼, ਪੱਖਾ ਬੰਦ ਕਰ ਦੇ, ਆਵਾਜ਼ ਨਹੀਂ ਫਿਰ ਵਿੱਚ। ਇਹ ਵੀ ਬਹੁਤ ਸੋਹਣੀਆਂ ਨੇ। ਐਤਕੀ ਸਾਰੀ ਸ਼ਾਪਿੰਗ ਬਲੈਕ ਕਲਰ ਦੀ ਕੀਤੀ ਹੈ। ਅੱਜ ਧਨਤੇਰਸ ਤੇ। ਆਹ ਪਲੇਟ ਆ ਇਹਨਾਂ ਨਾਲ। ਇਹ ਲਿਆਂਦੇ ਨੇ ਦੋ ਸੈੱਟ, ਇੱਕ ਆਹ ਵਾਲਾ ਤੇ ਇੱਕ ਆਹ ਵਾਲਾ। ਤੇ ਆਹ ਲਿਆਂਦੀਆਂ ਨੇ ਕੌਲੀਆਂ ਕੰਚ ਦੀਆਂ, ਵਿੱਚ ਇਹਦੇ ਗੁਲਾਬੀ, ਤੇ ਸੇਵੀਆਂ ਸੂਵੀਆਂ ਪੈ ਜਾਂਦੀਆਂ ਨੇ, ਆਈਸਕ੍ਰੀਮ ਵਗੈਰਾ ਪੈ ਜਾਂਦੀ ਹੈ ਆਏ ਗਏ ਨੂੰ। ਇਹ ਲਿਆਂਦੀ ਪਹਿਲਾਂ ਵੀ, ਪਰ ਮੈਂ ਲਿਆਈ ਤੀ ਦੀਵਾਲੀ ਨੂੰ ਸੇ। ਤੇ ਆਹ ਆਪਾਂ ਲਿਆਂਦਾ ਦੀਵਾ। ਦੀਵਾ ਨਹੀਂ ਮੈਨੂੰ ਸੋਹਣਾ ਲੱਗੇ, ਬਦਲ ਕੇ ਲਿਆਵਾਂਗੇ ਦੀਵਾ ਤਾਂ। ਉਹ ਗੜਬੀ ਵਾਲਾ ਦੀਵਾ ਵਧੀਆ ਸੀ। ਤੇ ਕੁਛ ਦੀਵੇ ਆ ਲਿਆਂਦੇ ਘਰੁੰਡੀ ਤੇ ਲਾਉਣ ਨੂੰ। ਤੇ ਆਹ ਆਪਾਂ ਲਿਆਂਦੇ ਕੰਚ ਦੇ ਗਲਾਸ, ਇਹ ਸੈਲੋ ਦੇ ਗਲਾਸ ਨੇ। ਇੱਕ ਸੈੱਟ ਆਪਾਂ ਇਹ ਲਿਆਂਦਾ। ਤੇ ਆਹ ਲਿਆਂਦੇ ਆ 12 ਗਲਾਸ।
ਆਹ ਵਾਲੇ 12 ਗਲਾਸ ਨੇ, ਕਿ ਸੇਬ ਕਈ ਵਾਰ ਜ਼ਿਆਦਾ ਆ ਜਾਂਦੇ, ਫਿਰ ਉਹਨਾਂ ਨੂੰ ਪਾਣੀ ਵੱਧ ਦੇਣਾ ਪੈਂਦਾ, ਤਾਂ ਕਰਕੇ 12 ਲੈ ਲਏ। ਆਹ ਵੀ ਇਹਦੇ ਨਾਲ ਦੀ ਸੈੱਟ। ਕਈ ਵਾਰ ਜ਼ਿਆਦਾ ਜਾਣੇ ਆ ਜਾਂਦੇ, ਇੱਕ ਆਪਣੇ ਗਲਾਸ ਇੱਕ ਅੱਧਾ ਵਿੱਚੋਂ ਟੁੱਟ ਜਾਂਦਾ, ਫਿਰ ਸੈੱਟ ਖਰਾਬ ਹੋ ਜਾਂਦਾ। ਆ ਲੈਂਦੇ ਆਪਾਂ, ਇਹ ਵੀ ਬਲੈਕ ਕਲਰ ਦੇ, ਕੰਚ ਦੇ ਨੇ ਇਹ, ਉੱਤੇ ਪੇਂਟ ਹੋਇਆ ਹੋਇਆ। ਇਹ ਅਚਾਰ ਵਗੈਰਾ ਪਾਉਣ ਵਾਸਤੇ ਲਿਆਂਦਾ, ਜਿਵੇਂ ਆਪਾਂ ਡਾਈਨਿੰਗ ਟੇਬਲ ਤੇ ਰੱਖ ਦਈਏ, ਇਸ ਤਰ੍ਹਾਂ ਦੇ ਹੁੰਦੇ। ਤੇ ਇੱਕ ਆਹ ਲਿਆਂਦਾ, ਆਕਾਸ਼ ਨੇ ਲਿਆਂਦਾ, ਆਕਾਸ਼ ਦੀ ਪਸੰਦ ਦਾ। ਗੱਲਾਂ ਪੈਸੇ ਹੀ ਪਾਤੇ ਇਹਦੇ ਵਿੱਚ। ਇਹਦੇ ਵਿੱਚ ਆਕਾਸ਼ ਨੇ ਪੈਸੇ ਪਾਤੇ। ਮੈਨੂੰ ਵੀ ਸੋਹਣਾ ਲੱਗਿਆ ਜਦੋਂ ਉੱਥੇ ਪਿਆ ਸੀ। ਚਲ ਵਧੀਆ ਰਿਹਾ ਤੂੰ ਲੈ ਲਿਆ ਇਹ, ਮੈਨੂੰ ਵੀ ਬਹੁਤ ਪਸੰਦ ਆ, ਬਹੁਤ ਸੋਹਣਾ ਲੱਗਦਾ। ਇੱਕ ਆਹ ਕੱਪੀਆਂ ਦਾ ਸੈੱਟ, ਇਹ ਦੋ ਨਹੀਂ ਸੀ ਲੈਤੇ ਆਪਾਂ ਕੱਪੀਆਂ ਸੈੱਟ। ਇੱਕ ਆਹ ਕੱਪੀਆਂ ਦਾ ਸੈੱਟ। ਤੇ ਇੱਕ ਆਹ ਬੌਲ ਲੈ ਲਈ। ਇਹ ਅਸੀਂ ਸਾਡੀ ਕੈਫੀ ਵਾਸਤੇ ਲੈਤੀ ਹੈ ਬੌਲ। ਹੋਰ ਕੋਈ ਚੀਜ਼ ਰਹਿੰਦੀ ਹੈ ਦਿਖਾਉਣ ਵਾਲੀ ਆਪਣੀ? ਤੇ ਆਹ ਲੈਤਾ ਜੀ ਆਪਾਂ ਜੱਗ, ਜੱਗ ਛੋਟਾ ਜਿਹਾ। ਮਹਿੰਗਾਈ ਬਹੁਤ ਜ਼ਿਆਦਾ, ਕੀ ਕਰੂ ਬੰਦਾ ਲੈ ਕੇ ਚੀਜ਼। ਫਿਰ ਅਸੀਂ ਇਹ ਜੱਗ ਲੈ ਲਿਆ ਛੋਟਾ ਜਿਹਾ, ਤੇ ਬਹੁਤ ਮਹਿੰਗਾ। ਇਹ ਕਿੰਨੇ ਦਿੱਤਾ ਆਪਾਂ ਨੂੰ? 250 ਦਾ। ਛੋਟਾ ਜਿਹਾ, ਚਲੋ ਵੀ ਕੋਈ ਚੀਜ਼ ਦੁੱਧ ਦੱਧ ਵਗੈਰਾ ਪੈ ਜਾਂਦਾ ਫਰਿੱਜ 'ਚ। ਇਹ ਛੋਟਾ ਜਿਹਾ ਲੈਤਾ ਸੀ ਜੱਗ। ਤੇ ਇਹ ਤੀ ਅੱਜ ਦੀ ਸਾਡੀ ਧਨਤੇਰਸ ਦੀ ਸ਼ਾਪਿੰਗ ਆਪਣੀ। ਸਾਰਾ ਸਮਾਨ ਤੁਹਾਨੂੰ ਦਿਖਾਤਾ। ਕਾਸਾ ਰੁਪਈਆ ਦਿਖਾ ਚਾਂਦੀ ਦਾ। ਲਓ ਜੀ, ਆਹ ਆਪਾਂ ਲੈ ਕੇ ਆਏ ਹਾਂ ਚਾਂਦੀ ਦਾ ਰੁਪਈਆ, ਸਿੱਕਾ। ਤੇ ਚਾਂਦੀ ਦਾ ਰੇਟ ਵੀ ਬਹੁਤ ਮਹਿੰਗਾ ਹੋ ਗਿਆ। ਤੇ ਸੀ ਆਪਣੀ ਸ਼ਾਪਿੰਗ। ਦੱਸਣਾ ਹੀ ਸਾਡੀ ਸ਼ਾਪਿੰਗ ਕਿਸ ਤਰ੍ਹਾਂ ਦੀ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਣਾ। ਇਹ ਹੈ ਸਾਡੀ ਅੱਜ ਦੀ ਸ਼ਾਪਿੰਗ ਧਨਤੇਰਸ ਦੀ। Thank you, bye, take care.